ਹਾਂਜੀ, ਹੈ ਨਾ, ਅਸਲ 'ਚ ਆਪਾਂ ਸਵਾਲ ਤਾਂ ਸਾਰੇ ਕਰ ਲੈਂਦੇ ਹਾਂ, ਪਰ ਉਹਨਾਂ ਦੇ ਹੱਲ ਲੱਭਣ ਦੀ ਹਿੰਮਤ ਨਹੀਂ ਪਾਲਦੇ ਆਪਾਂ। ਆਪਾਂ ਕਹਿੰਦੇ ਆ ਨਾ ਪੰਛੀ ਇੱਥੋਂ ਅਲੋਪ ਹੋ ਰਹੇ ਆ, ਪਰ ਆਪਾਂ ਇਹ ਨਹੀਂ ਸੋਚਦੇ ਵੀ ਜੋ ਪੰਛੀਆਂ ਦੇ ਖਾਣੇ ਸੀ ਆਪਣੇ ਘਰ ਨਾ, ਜਿਵੇਂ ਹੁਣ ਆਹ ਜੀਰੇ ਦੀ ਕਿਣਕੀ ਪਈ ਆ ਅਤੇ ਬਾਜਰਾ ਹੈ ਨਾ ਚਿੜੀਆਂ ਵਾਸਤੇ ਰੱਖਿਆ ਹੋਇਆ ਜੀ, ਉਹ ਬਿਲਕੁਲ ਤੁਸੀਂ ਸਾਹਮਣੇ ਵੇਖੋ, ਤੁਹਾਨੂੰ ਉਹ ਦੇਖੋ ਚਿੜੀਆਂ ਘੁੱਗੀਆਂ, ਤੁਹਾਨੂੰ ਸਾਰੇ ਤਰ੍ਹਾਂ ਦੇ ਹੈ ਨਾ ਇੱਥੇ ਆਪਣੇ ਪੰਛੀ ਮਿਲਦੇ ਆ। ਹੁਣ ਆਪਾਂ ਇਹ ਤਾਂ ਕਹੀ ਜਾਂਦੇ ਆ ਕਿ ਵੀ ਇੱਥੇ ਪੰਛੀ ਨਹੀਂ ਆਉਂਦੇ ਹੈ ਨਾ, ਆਪਣੇ ਵੀ ਅਲੋਪ ਹੁੰਦੇ ਜਾਂਦੇ ਆ, ਪਰ ਇਹਨਾਂ ਨੂੰ ਵਿਚਾਰਿਆਂ ਨੂੰ ਜਿਹੜਾ ਪ੍ਰਬੰਧ ਚਾਹੀਦਾ ਸੀ, ਜਿਹੋ ਜਿਹੋ ਜਿਹਾ ਇਹਨਾਂ ਨੂੰ ਮਾਹੌਲ ਚਾਹੀਦਾ ਸੀ, ਕੀ ਆਪਾਂ ਉਹ ਇਹਨਾਂ ਨੂੰ ਦੇ ਰਹੇ ਹਾਂ? ਕਿਉਂਕਿ ਆਪਾਂ ਅਸਲ ਆਪਣੇ 'ਤੇ ਗੱਲ ਲਿਆਉਣੀ ਨਹੀਂ ਚਾਹੁੰਦੇ। ਗੁਰੂ ਪਰ ਕਹਿੰਦਾ ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਵੀ ਐਵੇਂ ਕਿਸੇ ਨੂੰ ਦੋਸ਼ ਦੇਣ ਨਾਲ ਕੁਛ ਨਹੀਂ ਬਣਨਾ। ਆਪਾਂ ਇਹ ਸੋਚੀਏ ਵੀ ਜੋ ਸਾਡੇ ਫਰਜ਼ ਬਣਦੇ ਸੀ ਆਪਾਂ ਨੇ ਉਹ ਨਿਭਾਏ ਆ। ਆਪਾਂ ਤੇ ਇਨਸਾਨ ਨੂੰ ਨਹੀਂ ਸਮਝ ਪਾਉਂਦੇ ਤੇ ਇਹ ਪੰਛੀ ਜਾਨਵਰਾਂ ਦੇ ਇਹਨਾਂ ਦੇ ਮਨਾਂ ਨੂੰ ਜਾਂ ਇਹਨਾਂ ਦੀਆਂ ਲੋੜਾਂ ਨੂੰ ਕੀ ਸਮਝਾਂਗੇ? ਆਪਾਂ ਤੇ ਇਨਸਾਨ ਦੀ ਭਾਵਨਾ ਨੂੰ ਨਹੀਂ ਸਮਝ ਪਾਉਂਦੇ। ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਹੀ ਵੇਖ ਲਏ ਹੋਣਗੇ ਨਾ ਕਿੰਨੇ ਤਰ੍ਹਾਂ ਦੇ ਪੰਛੀ ਆ। ਇਹ ਤਾਂ ਆ ਰਹੇ ਆ ਵੀ ਜੇਕਰ ਨਾ ਇਹਨਾਂ ਨੂੰ ਇੱਥੇ ਕੁਛ ਮਿਲਦਾ, ਉਹੋ ਜਿਹਾ ਮਾਹੌਲ ਮਿਲਦਾ ਜੋ ਇਹ ਚਾਹੁੰਦੇ ਆ। ਇਕੱਲੇ ਦੋਸ਼ ਨਾ ਦੇਈਏ, ਆਪਾਂ ਨਾ ਇਹਨਾਂ ਨੂੰ ਪਿਆਰ ਕਰੀਏ ਅਤੇ ਆਪਾਂ ਜੋ ਸਰਬੱਤ ਦੇ ਭਲੇ ਦੀ ਗੱਲ ਕਰਦੇ ਰਹਿੰਦੇ ਹਾਂ, ਉਹ ਸਰਬੱਤ ਦੇ ਭਲੇ ਨੂੰ ਅਸੀਂ ਲਾਗੂ ਵੀ ਕਰੀਏ ਕਿ ਵੀ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਵੀ ਅਸੀਂ ਸਾਰੇ ਜੋ ਪਰਮਾਤਮਾ ਦੇ ਬਣਾਈ ਕੁਦਰਤ ਦੇ ਵਿੱਚ ਹੈ ਨਾ ਸਾਰੇ ਤਰ੍ਹਾਂ ਦੇ ਜੀਵ ਆ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਅਤੇ ਮਨੁੱਖ ਹੈ ਜਿਹੜਾ ਉਹ ਸਭ ਤੋਂ ਉੱਤਮ ਜੂਨੀ ਮਨੁੱਖ ਨੂੰ ਮਿਲੀ ਹੈ, ਪਰ ਸਭ ਤੋਂ ਵੱਧ ਅੱਜ ਜੇਕਰ ਨਾ ਦੁੱਖਾਂ ਦੇ ਵਿੱਚ ਘਿਰਿਆ ਹੋਇਆ ਮਨੁੱਖ ਹੀ ਘਿਰਿਆ ਹੋਇਆ। ਕਾਰਨ ਕੀ? ਕਿਉਂਕਿ ਜਿਹੜਾ ਸਵਾਰਥ ਆ ਨਾ, ਸਵਾਰਥ ਦੇ ਵਿੱਚ ਇੰਨਾ ਘਿਰ ਚੁੱਕਿਆ ਨਾ ਮਨੁੱਖ, ਉਹਨੂੰ ਹੁਣ ਬਾਹਰ ਨਿਕਲਣਾ ਜਾਂ ਇਹ ਉਹਨਾਂ ਚਲਾਕ ਲੋਕਾਂ ਦੇ ਟਰੈਪ ਦੇ ਵਿੱਚ ਨਾ ਇਸ ਤਰੀਕੇ ਨਾਲ ਫਸ ਗਿਆ ਏ ਕਿ ਹੁਣ ਇਹਨੂੰ ਪਿੱਛੇ ਮੁੜਨਾ ਬਹੁਤ ਮੁਸ਼ਕਲ ਲੱਗਦਾ।
ਅਸੰਭਵ ਨਹੀਂ ਹੈਗਾ ਵੀ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਵੀ ਹੁਣ ਵਾਪਸ ਨਹੀਂ ਮੁੜ ਸਕਦਾ, ਮੁੜ ਸਕਦਾ, ਪਰ ਉਹਦੇ ਲਈ ਨਾ ਜਿਹੜੀ ਤਿਆਰੀ ਜਾਂ ਸੈਕਰੀਫਾਈਸ ਕਰਨਾ ਪਊਗਾ, ਜਿਹੜੀ ਕੁਰਬਾਨੀ ਦੇਣੀ ਪੈਂਦੀ ਆ, ਉਹ ਦੇਣ ਲਈ ਹਿੰਮਤ ਨਹੀਂ ਹੁਣ ਜਿਹੜੀ ਹਿੰਮਤ ਪੈਦਾ ਹੋਣੀ ਚਾਹੀਦੀ ਸੀ, ਕਰਨੀ ਬਣਦੀ ਸੀ, ਉਹ ਹਿੰਮਤ ਹੀ ਨਹੀਂ ਹੁਣ ਹੈਗੀ। ਕਹਿੰਦਾ ਆ ਵੇਖੋ ਨਾ, ਸਤਿਗੁਰੂ ਨਾਨਕ ਪਾਤਸ਼ਾਹ ਨੇ ਐਵੇਂ ਥੋੜ੍ਹੀ ਕਿਹਾ ਹੋਇਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਹਰੇ ਰੰਗ ਦੀਆਂ ਨੇ ਤਿੰਨ ਚਾਰ।
ਤਕਰੀਬਨ ਘੱਟ ਤੋਂ ਘੱਟ ਛੇ ਸੱਤ ਪ੍ਰਕਾਰ ਦੀਆਂ ਆਪਣੇ ਘਰ ਚਿੜੀਆਂ ਆ ਰਹੀਆਂ। ਉਹ ਨਾ ਉੱਪਰ ਬੈਠੇ ਦੋਸਤੋ, ਹਰਾ ਕਲਰ ਹੈ ਅਤੇ ਉਹ ਨੀਚੇ ਹੈ ਨਾ ਜਿਹੜੀਆਂ ਖਾ ਰਹੀਆਂ ਨੇ, ਜੋ ਉਹਨਾਂ ਦਾ ਦਾਣਾ ਪਾਣੀ ਸਤਿਗੁਰੂ ਜੀ ਆਪਣੇ ਘਰ ਤੋਂ ਹੈ ਨਾ ਖਵਾ ਰਹੇ ਆ। ਅਸਲ 'ਚ ਨਾ ਬੰਦਾ ਤੇ ਕੌਣ ਹੁੰਦਾ ਖਵਾਉਣ ਵਾਲਾ, ਕਰਨ ਕਰਾਵਨ ਆਪੇ ਆਪ ਹੀ ਆ ਨਾ ਉਹ ਸਤਿਗੁਰੂ। ਹਮ ਆਦਮੀ ਹਾਂ ਇੱਕਦਮ ਹੀ ਮੋਹਲਤ ਮੋਹਤ ਨਾ ਜਾਣਾ। ਸਤਿਗੁਰੂ ਕਹਿੰਦੇ ਆ ਵੀ ਇਹ ਹੈ ਨਾ ਸਰੀਰ ਦਾ ਕੋਈ ਪਤਾ ਨਹੀਂ ਹੈ ਵੀ ਅਗਲਾ ਦਮ ਆਪਾਂ ਨੂੰ ਆਵੇ ਜਾਂ ਨਾ ਆਵੇ, ਵੀ ਆਪਾਂ ਕਿਸੇ ਨੂੰ ਕੀ ਖਵਾ ਸਕਦੇ ਹਾਂ। ਆਪਾਂ ਨੂੰ ਖੁਦ ਨੂੰ ਨਹੀਂ ਪਤਾ ਵੀ ਇਹ ਸਾਡੇ ਮੂੰਹ 'ਚ ਅਗਲੀ ਬੁਰਕੀ ਪੈਣੀ ਹੈ ਜਾਂ ਨਹੀਂ ਪੈਣੀ। ਇਸ ਲਈ ਨਾ ਆਪਾਂ ਨਾ ਤਾਂ ਹੰਕਾਰ ਕਰਿਆ ਕਰੀਏ, ਪਰ ਜੋ ਨਾ ਬਾਕੀ ਜੀਵ ਆ, ਉਸ ਪਰਮਾਤਮਾ ਨੇ ਕੁਛ ਤਾਂ ਸੋਚ ਕੇ ਬਣਾਇਆ ਹੋਊ ਉਹਨਾਂ ਨੂੰ। ਇਹ ਤਾਂ ਹੈ ਨਹੀਂ ਆਪਾਂ ਕਹਿ ਸਕਦੇ ਹੈ ਨਾ ਵੀ ਵੀ ਐਵੇਂ ਹੀ ਫਿਰਦੇ ਆ। ਇੱਕੋ ਇੱਕ ਦੁਨੀਆ ਦੇ ਵਿੱਚ ਕੌਮ ਹੈ ਜੋ ਸਰਬੱਤ ਦਾ ਭਲਾ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਮੰਗਦੀ ਆ। ਅਤੇ ਫਿਰ ਮਿੱਤਰ ਪਿਆਰਿਓ, ਜੇ ਆਪਾਂ ਨਾ ਸੁਬਾਹ ਸ਼ਾਮ ਉਹ ਅਰਦਾਸ ਬੇਨਤੀ ਤਾਂ ਕਰਦੇ ਹਾਂ, ਪਰ ਉਹ ਸਰਬੱਤ ਦੇ ਭਲੇ ਦੇ ਵਿੱਚ ਜੇਕਰ ਸਭ ਕੁਝ ਆਉਂਦਾ ਨਾ, ਤੇ ਫਿਰ ਉਹਦੇ ਵਿੱਚ ਨਾ ਆਹ ਪੰਛੀ, ਪੇੜ ਪੌਦੇ, ਇਹ ਸਭ ਕੁਝ ਆਉਂਦਾ ਹੋਊਗਾ।
ਆਪਾਂ ਨੂੰ ਕਿਸੇ ਨੇ, ਜੇ ਆਪਾਂ ਚਾਹੀਏ ਨਾ, ਸਾਨੂੰ ਕਿਸੇ ਨੇ ਵੀ ਨਹੀਂ ਉਹ ਗਿਆਨ ਦੇਣਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਿੰਦੀ ਆ। ਸਵਾਲ ਹੈ ਨਾ ਜਿਹੜੇ ਉਹ ਇਨਸਾਨ 'ਤੇ ਉੱਠ ਸਕਦੇ ਆ, ਪਰ ਜੋ ਸਤਿਗੁਰੂ ਦੀ ਬਾਣੀ ਇਨਸਾਨ ਨੂੰ ਨਾ ਰਸਤਾ ਵਿਖਾਉਂਦੀ ਆ ਜਾਂ ਇਸ ਜੀਵਨ ਦੀ ਜਾਂਚ ਜੋ ਗੁਰਬਾਣੀ ਦਿੰਦੀ ਹੈ ਨਾ, ਉਹ ਨਾ ਦੁਨੀਆ 'ਤੇ ਕੋਈ ਦੇ ਸਕਦਾ, ਨਾ ਹੀ ਅੱਜ ਤੱਕ ਕਿਸੇ ਨੇ ਉਹ ਗਿਆਨ ਵੰਡਿਆ ਹੋਣਾ। ਅਤੇ ਉਹ ਗਿਆਨ ਵੀ ਐਸਾ ਜਿਹਦੇ ਵਿੱਚ ਕੋਈ ਆਪਣਾ ਸਵਾਰਥ ਨਹੀਂ ਹੈ ਗੁਰੂ ਦਾ। ਗੁਰੂ ਦਾ ਕੋਈ ਉਹਦੇ ਵਿੱਚ ਸਿਰਫ ਆਪਣਾ ਸਵਾਰਥ ਨਹੀਂ ਹੈ, ਸਿਰਫ ਅਤੇ ਸਿਰਫ ਇਨਸਾਨੀਅਤ ਪੈਦਾ ਕਰਨਾ ਮਕਸਦ ਹੈ ਸਾਡੇ ਗੁਰੂ ਦਾ। ਸਾਡੇ ਬਾਬੇ ਨਾਨਕ ਦਾ ਜੋ ਮਕਸਦ ਸੀ ਨਾ, ਇਨਸਾਨ ਦੇ ਵਿੱਚੋਂ ਇਨਸਾਨੀਅਤ ਜਗਾਉਣੀ। ਨਹੀਂ ਤਾਂ ਗੁਰੂ ਜੀ ਕਹਿੰਦੇ ਆ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਨਹੀਂ ਤੇ ਕਹਿੰਦੇ ਕਰਤੂਤਾਂ ਪਸ਼ੂਆਂ ਵਾਲੀ ਨੇ, ਭਾਵੇਂ ਅਸੀਂ ਇਨਸਾਨ ਆ, ਸਾਡੀਆਂ ਹਰਕਤਾਂ ਕਰਕੇ ਤੇ ਬੰਦਾ ਪਸ਼ੂਆਂ ਦੀ ਤਰ੍ਹਾਂ ਬਣ ਜਾਂਦਾ ਹੈ। ਇਸ ਲਈ ਨਾ ਜੇਕਰ ਆਪਾਂ ਇਨਸਾਨ ਆ ਤੇ ਇਨਸਾਨਾਂ ਵਾਲੇ ਕੰਮ ਕਰੀਏ, ਉਹ ਅਸੀਂ ਖਾਣ ਪੀਣ, ਰਹਿਣ ਸਹਿਣ ਇੱਦਾਂ ਦਾ ਬਣਾਈਏ ਅਤੇ ਬਾਕੀ ਕਿਸੇ ਨੂੰ ਪਤਾ ਲੱਗੇ ਕਿ ਵੀ ਇੱਥੇ ਇਨਸਾਨ ਰਹਿੰਦੇ ਆ।